ਲਓ ਜੀ ਬਾਈ ਜੀ, ਕਲਰਕੋਟ ਦੇ ਮੇਲੇ ਤੇ ਆਏ ਹੋਏ ਸੀਗੇ। ਮਾਈ ਦਾ ਮੇਲਾ ਹੁੰਦਾ ਉਰੇ ਹਰ ਸਾਲ ਤੇ ਚਰਨਾ ਸੌਂਦੇ ਵਾਲਾ ਬਾਈ ਆਪਣੇ ਕੋਲੇ ਹੈਗਾ, ਗੱਲਬਾਤ ਕਰ ਦਾਂਗੇ ਬਾਈ। ਖਾਸੀਆਂ ਬੱਕਰੀਆਂ ਲੈ ਕੇ ਆਏ ਮੱਥਾ ਟਿਕਾਉਣ ਨੂੰ।
ਹਾਂਜੀ ਹਾਂਜੀ ਵੀਰੇ, ਠੀਕ ਠਾਕ ਜੀ, ਸਤਿ ਸ੍ਰੀ ਅਕਾਲ ਜੀ ਬਾਈ ਜੀ।
ਕੀ ਹਾਲ ਹੈ ਚਰਨ ਵੀਰ? ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ?
ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਹਾਨੂੰ ਵਧਾਈਆਂ ਨੇ ਜਿਹੜਾ ਤੁਸੀਂ ਮੇਲੇ ਤੇ ਪਹੁੰਚੇ ਹੋਗੇ ਮਾਈ ਦੇ ਦਰਬਾਰ ਤੇ।
ਧੰਨਵਾਦ ਬਾਈ, ਧੰਨਵਾਦ ਜੀ, ਧੰਨਵਾਦ।
ਮਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ। ਬਾਕੀ ਆਪਾਂ ਵੀ ਬਾਈ ਆਏ ਗੇੜੇ ਮਾਈ ਦੇ ਦਰਬਾਰ ਤੇ ਆਉਂਦੇ ਆਗੇ।
ਹਾਂ,
ਮਾਈ ਸੁੱਖ ਸ਼ਾਂਤੀ ਬਖਸ਼ੇ ਬਾਈ ਸਾਰੀ ਸੰਗਤ ਦੇ ਉੱਤੇ, ਸਾਰੀ ਪਬਲਿਕ ਦੇ ਉੱਤੇ ਬਾਈ ਜੀ।
ਕਿੰਨਾ ਟਾਈਮ ਹੋ ਗਿਆ ਉਰੇ ਆਉਂਦੇ ਨੂੰ ਬਾਈ?
ਮੈਨੂੰ ਬਹੁਤ ਚਿਰ ਹੋ ਗਿਆ ਬਾਈ ਜੀ ਆਉਂਦੇ ਨੂੰ।
ਠੀਕ ਆ।
ਹਾਂ ਜੀ ਹਾਂ ਵੀਰੇ।
ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਅੱਜ ਉਰੇ?
ਬੱਕਰੀਆਂ ਅੱਜ ਆਪਣੇ ਕੋਲੇ ਪੰਜਾਹ ਦੇ ਨੇੜੇ ਨੇ ਵੀਰੇ।
ਠੀਕ ਆ।
ਹਾਂ ਜੀ ਹਾਂ, ਬੱਕਰੀਆਂ ਮਾਈ ਦੇ ਮੱਥਾ ਟੇਕਣ ਆਏ ਆ ਬਾਈ।
ਹੂੰ,
ਵੇਚਦੇ ਦੇਖੋ ਮੰਡੀਆਂ ਤੇ ਤਾਂ ਆਪਾਂ ਰੋਜ਼ ਹੀ ਫਿਰਦੇ ਆਂ ਵੀਰੇ, ਕੰਮ ਆਪਾਂ ਨੇ ਰੋਜ਼ ਕਰਨੇ ਨੇ, ਪਰ ਜਿਹੇ ਇਹ ਮਾਈਆਂ ਦੇ ਸਥਾਨ ਨੇ ਵੀਰੇ, ਇਹ ਬਹੁਤ ਕੁਝ ਦਿੰਦੀਆਂ ਨੇਗੀਆਂ।
ਹਾਂ, ਸਹੀ ਗੱਲ। ਇਹ ਇਹ ਵੀ ਜ਼ਰੂਰੀ ਹੈਗਾ।
ਹਾਂਜੀ ਹਾਂਜੀ ਵੀਰੇ।
ਲੈ ਵੀ ਚਰਨੇ ਬਾਈ ਦੇ ਨਾ ਸਾਰੀਆਂ ਬੱਕਰੀਆਂ ਆਪਦੀਆਂ ਨੇ ਘਰ ਦੀਆਂ, ਠੀਕ ਹੈ।
ਹਾਂਜੀ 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 ਵੀਰੇ, ਬਿਲਕੁਲ ਜੀ।
ਤੁਹਾਨੂੰ ਆਪਾਂ ਦਿਖਾਵਾਂਗੇ ਚੰਗੀ ਚੰਗੀ ਕੁਆਲਿਟੀ ਦੇ ਨੇ ਵੀ ਚਰਨਾ ਬਾਈ ਘਰੇ ਕਹੀ ਜਾਂ ਬੱਕਰੀਆਂ ਰੱਖਦਾ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਬਾਈ ਜੀ, ਦੇਖ ਸਕਦੇ ਹੋ ਵੀਰੇ।
ਆ ਜਾ ਮਾੜਾ ਜਿਹਾ ਬਾਈ, ਇੱਧਰ ਆ ਜਾਓ ਬਾਈ, ਖੁੱਲੇ ਚ ਆ ਜਾਓ ਮਾੜਾ ਜਿਹਾ ਨਾ।
ਹਾਂਜੀ ਹਾਂਜੀ ਵੀਰੇ।
ਲੈ ਵੀ ਚਰਨੇ ਇਹਦੇ ਬਾਰੇ ਦੱਸ ਪਹਿਲਾਂ ਬਾਈ।
ਇਹ ਬੱਕਰੀ ਆਪਣੀ ਘਰ ਦੀ ਹੈ ਵੀਰੇ।
ਲੈ ਵੀ ਘਰ ਦੀ ਬੱਕਰੀ ਆ ਨਾ, ਚੰਗੀ ਕੋ।
ਹਾਂ ਜੀ, ਤੀਜੇ ਸੂਏ ਬਾਈ ਗੱਭਣ ਆ ਇਹ ਹੁਣ ਬੱਕਰੀ ਆਪਣੀ।
ਹਾਂ ਠੀਕ ਆ।
ਹਾਂ ਜੀ ਹਾਂ ਵੀਰੇ।
ਲੈ ਵੀ ਤੀਜੇ ਕਸੂਏ ਗੱਬਣਾ ਬਈ, ਚੰਗੀ ਕੁਆਲਿਟੀ।
ਹਾਂਜੀ ਹਾਂਜੀ।
ਵੇਚ ਦੋਗੇ ਇਹਨੂੰ?
ਨਹੀਂ ਵੇਚਦੇ ਨਹੀਂ ਹੈਗੇ ਵੀਰੇ।
ਲੈ ਵੀ ਇਹ ਵੇਚਣ ਵਾਲੀ ਬੱਕਰੀ ਨਹੀਂ ਹੈਗੀ ਬਈ ਹਨਾ,
ਹਾਂ ਜੀ ਹਾਂ, ਅੱਜ ਆਪਾਂ ਵੇਚਣ ਦੇ ਮੂਡ 'ਚ ਨਹੀਂ ਹੈਗੇ ਵੀਰੇ। ਅੱਜ ਤਾਂ ਆਪਾਂ ਇੱਕ ਮੱਥਾ ਹੀ ਟਿਕਾਉਣ ਆਇਆ ਮਾਈ ਦੇ ਦਰਬਾਰ ਤੇ।
ਮੱਥਾ ਟਿਕਾਉਣ ਆਇਆ।
ਪੈਸਾ ਤਾਂ ਬਾਈ ਆਪਾਂ ਰੋਜ਼ ਹੀ ਕਮਾਉਣਾ ਆ।
ਸਹੀ ਗੱਲ ਆ, ਸਹੀ ਗੱਲ ਆ।
ਠੀਕ ਆ ਜੀ ਗੱਲ, ਰੋਜ਼ ਕਮਾ ਵੀ ਰਹੇ ਆ ਤੁਹਾਡੇ ਸਾਹਮਣੇ।
ਇੱਥੇ ਇੱਥੇ ਜੇ ਆ ਜਾਵੇ ਖੁੱਲੇ ਚ ਮਾੜਾ ਜਿਹਾ ਨਾ।
ਹਾਂ ਜੀ ਹਾਂ।
ਲੈ ਵੀ ਮੁੰਡਿਆ ਦਿਖਾਈ ਚੱਲ ਬਈ, ਬੱਕਰੀਆਂ ਫੜੀ ਚੱਲ ਵੱਡੇ ਵੱਡੀਆਂ ਸਾਰੀਆਂ ਜਿਹੜੇ ਆਪਣੇ ਘਰ ਦੀਆਂ ਬੱਕਰੀਆਂ ਨੇ।
ਹਾਂਜੀ ਹਾਂਜੀ ਵੀਰੇ, ਆਹ ਦੇਖੋ ਵੀਰੇ। ਹਾਂਜੀ ਹਾਂਜੀ, ਆਹ ਦੇਖੋ ਵੀਰੇ, ਬਹੁਤ ਸਾਫ ਸੁਥਰੀਆਂ ਬੱਕਰੀਆਂ ਦੇਖ ਸਕਦੇ ਹੋ ਬਾਈ ਜੀ।
ਇਹਨੂੰ ਪਰਾਂ ਕਰ ਬਈ ਬੱਕਰੇ ਨੂੰ।
ਹਾਂ ਜੀ, ਬੱਕਰਾ ਰੋਕਦੀ ਜੱਗੀ। ਆਹ ਦੇਖੋ ਵੀਰੇ, ਆਹ ਦੇਖੋ ਜੀ, ਇਹ ਬੱਕਰੀ ਬਹੁਤ ਵਧੀਆ ਵੀਰੇ, ਸੂਈਆਂ ਹੋਈਆਂ ਨੇ ਬੱਕਰੀਆਂ, ਦੁੱਧ ਦਿੰਦੀਆਂ ਨੇ ਬਾਈ ਜੀ ਹੁਣ।
ਲੈ ਵੀ ਇਸ ਨੂੰ ਆਹ ਬੱਕਰੀ ਦਿਖਾਉਣੇ ਆ। ਦੱਸ ਬਈ ਆਹ ਬੱਕਰੀ ਬਾਰੇ। ਅੱਛਾ, ਦੁੱਧ ਦਿੰਦੀਆਂ ਨੇ ਨਾ।
ਹਾਂਜੀ ਹਾਂ, ਹਾਂ ਜੀ ਹਾਂ ਵੀਰੇ, ਦੇਖੋ ਜੀ।
ਲੈ ਵੀ ਦੇਖ ਸਕਦੇ ਕੁਆਲਿਟੀ, ਚੰਗੀ ਕੁਆਲਿਟੀ ਦੀ ਬੱਕਰੀ ਆ।
ਹਾਂਜੀ, ਇਹ ਬੱਕਰੀਆਂ ਆਪਣੀਆਂ ਵੀਰੇ ਸਾਰੀਆਂ ਘਰੇ ਰੱਖੀਆਂ ਹੋਈਆਂ ਨੇਗੀਆਂ।
ਜਿਹੜੇ ਮੇਰੇ ਵੀਰ ਕਹਿੰਦੇ ਨਾ ਵੀ ਚਰਨੇ ਬਾਈ ਕੋਲੇ ਬੁੜੀਆਂ ਬੱਕਰੀਆਂ ਹੁੰਦੀਆਂ ਨੇ, ਇਹ ਦੇਖ ਲਓ ਬਾਈ।
ਹਾਂਜੀ ਹਾਂ। ਚਲੋ ਕੋਈ ਗੱਲ ਨਹੀਂ ਵੀਰੇ, ਇੰਨਾ ਵੀ ਜ਼ਰੂਰੀ ਹੈਗਾ।
ਠੀਕ ਆ, ਨਹੀਂ ਨਿੰਦਿਆ ਵੀ ਜ਼ਰੂਰੀ ਹੈਗੀ।
ਕਿਉਂ ਜੀ, ਜਿੰਦਿਆਂ ਵੀ ਜ਼ਰੂਰੀ ਆ ਬਾਈ ਜੀ। ਹਾਂ ਜੀ ਹਾਂ।
ਲੈ ਵੀ ਚੰਗੀਆਂ ਬੱਕਰੀਆਂ ਵੀ ਚਰਨਾ ਵੀ ਰੱਖਦਾ, ਇਹੀ ਜਿਹੀ ਗੱਲ ਨਹੀਂ, ਮਾੜਾ ਹੀ ਨਾ ਕੱਲਾ ਦੇਖਿਆ ਕਰੋ।
ਹਾਂ ਜੀ ਹਾਂਜੀ ਬਾਈ ਜੀ, ਦੇਖ ਸਕਦੇ ਹੋ ਵੀਰੇ, ਆ ਸਾਰੀਆਂ ਪੱਠਾਂ ਹੀ ਨੇ ਵੀਰੇ ਨਵੀਆਂ।
ਹਾਂ ਸਹੀ ਗੱਲ ਆ।
ਹਾਂ ਜੀ, ਇਹ ਆਪਣੀਆਂ ਘਰੇ ਰੱਖੀਆਂ ਹੋਈਆਂ ਨੇ ਵੀਰੇ।
ਲੈ ਵੀ ਇਹਦਾ ਮੂੰਹ ਦਿਖਾ ਦੇ।
ਹਾਂਜੀ ਹਾਂ, ਦੇਖ ਸਕਦੇ ਹੋ ਬਾਈ, ਇਹ ਪਹਿਲੇ ਸੂਏ ਪੱਠ ਆਪਣੀ ਸੂਈ ਹੋਈ ਆ ਵੀਰੇ।
ਲੈ ਵੀ ਨਾ ਪਹਿਲੇ ਸੂਏ ਆ ਬਈ, ਫੇਰ ਦਿਖਾ ਦੇ ਬਈ, ਚੰਗੀ ਕੁਆਲਿਟੀ ਦੀ ਆ ਨਾ, ਦੇਖ ਸਕਦੇ ਹੋਗੇ।
ਹਾਂ ਜੀ ਹਾਂ, ਫੇਸ। ਹਾਂਜੀ ਹਾਂਜੀ ਬਾਈ ਜੀ।
ਲੈ ਵੀ ਇੱਕ ਆ ਗਈ ਬਈ, ਨਾਗਰੀ ਆ ਗਈ ਨਾ, ਇਹ ਇਹ ਨਾਗਰੀ ਆ ਗਈ।
ਹਾਂਜੀ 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 ਵੀਰੇ, ਨਾਗਰੀ ਜਾ ਗਈ।
ਲੈ ਵੀ ਦੱਸ ਬਈ ਇਹਦੇ ਬਾਰੇ ਮਾੜਾ ਜਿਹਾ।
ਇਹ ਵੀ ਬੱਕਰੀਆਂ ਆਪਣੀਆਂ ਸਾਰੀਆਂ ਸੂਈਆਂ ਹੋਈਆਂ ਨੇ ਵੀਰੇ, ਦੁੱਧ ਦਿੰਦੀਆਂ ਨੇ ਹੁਣ।
ਅੱਛਾ
ਬਾਕੀ ਹੁਣ ਗੱਭਣਾ ਹੁਣ ਕਰਾਈਆਂ ਨੇ ਬਾਈ ਜੀ ਇਹ।
ਠੀਕ ਆ। ਲੈ ਵੀ ਗੱਬਣਾ ਬਾਈ ਕਹਿੰਦਾ ਹੁਣ ਕਰਾਈਆਂ ਨੇ ਇਹ ਹਨਾ।
ਹਾਂ ਜੀ ਹਾਂ। ਹਾਂਜੀ ਹਾਂ ਦੇਖੋ।
ਆ ਕਾਲੀ ਬੱਕਰੀ ਆ ਗਈ ਬਾਈ, ਬੱਕਰੀਆਂ ਬਹੁਤ ਲੈ ਕੇ ਆਏ ਚਰਨਾ ਬਾਈ ਇਹ ਪੰਜਾਹ ਦੇ ਨੇੜੇ।
ਹਾਂਜੀ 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 ਹਾਂ, ਪੰਜਾਹ ਦੇ ਨੇੜੇ ਨੇ ਬਾਈ ਜੀ, ਮਾਈ ਦੀ ਕਿਰਪਾ।
ਇਹ ਰਾਤ ਹੀ ਆ ਗਏ ਦੀ ਫਿਰ ਬਾਈ?
ਹਾਂ ਜੀ ਵੀਰੇ। ਹਾਂ ਜੀ, ਆਹ ਬੱਕਰਾ ਆ ਗਿਆ ਵੀਰੇ ਆਪਣਾ ਕਾਲਾ।
ਠੀਕ ਆ, ਰਾਤ ਆ ਗਈ ਦੀ ਮਾਂ।
ਹਾਂਜੀ ਆਹ ਦੇਖ। ਹਾਂਜੀ ਹਾਂਜੀ, ਰਾਤ ਦੇ ਆਏ ਹੋਏ ਆ ਬਾਈ ਜੀ। ਆਹ ਦੇਖੋ ਜੀ।
ਲੈ ਵੀ ਰਾਤ ਦਾ ਆਇਆ ਬਾਈ, ਸਮਾਰ ਕੇ ਨਾ, ਸਮਾਰ ਕੇ ਦਿਖਾ, ਕਾਲੀ ਨਾ ਕਰ।
ਹਾਂ ਜੀ ਹਾਂ ਵੀਰੇ, ਆਹ ਦੇਖੋ। ਬਿਲਕੁਲ ਜੀ ਬਾਈ ਜੀ, ਨਹੀਂ ਕਾਲੀ ਨਹੀਂ ਕਰਦੇ ਬਾਈ ਆਪਾਂ।
ਲੈ ਵੀ ਦੱਸ ਬਈ ਇਹ ਬੱਕਰੇ ਬਾਰੇ।
ਇਹ ਵੀ ਬੱਕਰਾ ਆਪਣਾ ਚਾਰ ਦੰਦ ਹੋ ਗਿਆ ਵੀਰੇ।
ਲੈ ਵੀ ਚਾਰ ਦੰਦ ਬੱਕਰਾ, ਹਾਈਟ ਹੋਊਗੀ ਬਿਆਲੀ ਤਰਤਾਲੀ,
ਹਾਂਜੀ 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 ਹਾਂਜੀ, ਬਿਆਲੀ ਦੇ ਨੇੜੇ ਹੈਗੀ ਆ ਵੀਰੇ, ਬਿਆਲੀ ਤਰਤਾਲੀ ਹਾਈਟ ਹੈਗੀ ਹੈਗੀ।
ਬਿਆਲੀ ਤਰਤਾਲੀ ਹਾਈਟ ਆ ਬਈ, ਮੋਟੀ ਹੱਡੀ ਦਾ ਬੱਕਰਾ ਪੂਰਾ ਹਨਾ।
ਹਾਂਜੀ ਬਿਲਕੁਲ ਜੀ ਬਾਈ ਜੀ। ਆਹ ਪੱਠਾਂ ਨੇ ਬਾਈ ਸਾਰੀਆਂ ਆਪਣੀਆਂ, ਦੇਖੋ ਰੱਖੀਆਂ ਹੋਈਆਂ ਘਰੇ, ਦੇਖ ਸਕਦੇ ਹੋ।
ਹੂੰ ਦਿਖਾਈ
ਆਹ ਬੱਕਰੀਆਂ ਨੇ ਵੀਰੇ ਵੱਡੀਆਂ।
ਆਹ ਦੇਖੋ ਜੀ।
ਲੈ ਵੀ ਇਹ ਵੱਡੀ ਬੱਕਰੀ ਆ ਗਈ ਬਾਈ।
ਹਾਂਜੀ ਹਾਂਜੀ ਵੀਰੇ, ਇਹ ਹੈਡ ਹੈਗੀ ਆ ਵੀਰੇ ਚਾਲੀ ਦੇ ਨੇੜੇ।
ਇਹਦੀ ਹਾਈਟ ਕਿੰਨੀ ਹੋਊ ਚਰਨੇ? ਲੈ ਵੀ ਚਾਲੀ ਦੇ ਨੇੜੇ ਹਾਈਟ ਆ ਨਾ, ਦੇਖ ਸਕਦੇ ਵੱਡੀ ਬੱਕਰੀ ਹੈਗੀ, ਕੰਨ ਕੁੰਨ ਦੀ ਚੰਗੀ ਆ ਬਾਈ, ਨੱਕ ਨਕੌੜੇ ਦੀ ਵਧੀਆ ਬੱਕਰੀ ਹੈਗੀ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ। ਆਹ ਛੇਲਾ ਵੀਰੇ ਆਪਣੇ ਕੋਲੇ ਹਜੇ ਦੋ ਦੰਦ।
ਦੁੱਧ ਕਿੰਨਾ ਕੁ ਆਪਣੀਆਂ ਬੱਕਰੀਆਂ ਥੱਲੇ, ਘਰ ਦੀਆਂ ਥੱਲੇ?
ਦੁੱਧ ਦੇਖੋ ਬਾਈ ਜੀ, ਆਪਾਂ ਝੂਠ ਝਾੜਦਾ ਕਦੇ ਮਾਰਿਆ ਨਹੀਂ, ਤਿੰਨ ਸਾਢੇ ਤਿੰਨ ਕਿਲੋ ਦੁੱਧ ਆਪਾਂ ਬੱਕਰੀ ਥੱਲੋਂ ਵੀਰੇ ਚੋਈ ਲੈਂਦੇ ਆਗੇ।
ਹੂੰ ਅੱਛਾ, ਲੈ ਵੀ ਤਿੰਨ ਸਾਢੇ ਤਿੰਨ ਲੀਟਰ ਦੁੱਧ ਕੱਢੀ ਕੱਢੀ ਜਾਂਦਾ ਚਰਨਾ ਬਾਈ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ ਵੀਰੇ, ਹਾਂਜੀ। ਆਹ ਪੱਠਾਂ ਨੇ ਵੀਰੇ ਆਪਣੀਆਂ ਰੱਖੀਆਂ ਹੋਈਆਂ ਘਰੇ, ਜਿਵੇਂ ਆਹ ਪੱਠਾਂ ਨੇ ਦੇਖੋ ਵੀਰੇ, ਆਹ ਦੇਖੋ ਜੀ, ਆਹ ਦੇਖ ਸਕਦੇ ਹੋ ਬਾਈ।
ਹੂੰ ਹੂੰ ਠੀਕ ਆ। ਲੈ ਵੀ ਇਹ ਆ ਗਿਆ ਨਾ। ਇਹ ਰੰਗ ਕਿਹੜਾ ਹੁੰਦਾ ਚਰਨੇ?
ਹਾਂਜੀ ਹਾਂਜੀ।
ਆਹ ਰੰਗ ਕਿਹੜਾ ਕਹਿੰਦੇ?
ਇਹ ਵੀਰੇ ਇਹ ਬਹੁਤ ਵਧੀਆ ਰੰਗ ਆ ਗਿਆ ਵੀਰੇ, ਕਰੀਮ ਰੰਗ ਦੇ ਵਿੱਚ ਆ ਗਈ ਵੀਰੇ, ਡੱਬੇ ਦੇ ਵਿੱਚ ਇਹ।
ਹੂੰ ਕਰੀਮ, ਕਰੀਮ ਰੰਗ ਕਹਿੰਦੇ ਨੇ ਇਹਨੂੰ।
ਹਾਂਜੀ ਹਾਂਜੀ ਬਾਈ ਜੀ, ਆਹ ਦੇਖੋ ਜੀ।
ਲੈ ਵੀ ਕਰੀਮ ਰੰਗ ਕਹਿੰਦੇ ਨੇ ਬਾਈ ਇਹਨੂੰ।
ਹਾਂਜੀ ਵੀਰੇ, ਆਹ ਦੇਖੋ ਜੀ, ਆਹ ਚਿੱਟੇ 'ਚ ਆ ਗਈ ਵੀਰੇ।
ਲੈ ਵੀ ਚਿੱਟੇ ਚ ਆ ਗਈ ਬਾਈ ਹਨਾ।
ਹਾਂਜੀ, ਬਾਕੀ ਆਪਾਂ ਨੂੰ ਹਰੇਕ ਰੰਗ ਦਾ ਹੀ ਸ਼ੌਂਕ ਆ ਵੀਰੇ, ਆਪਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਕਾਲੀਆਂ ਹੀ ਰੱਖਣੀਆਂ ਨੇ, ਆਪਾਂ ਲੋਹੀਆਂ ਹੀ ਰੱਖਣੀਆਂ ਨੇ, ਹਰ ਰੰਗ ਹੀ ਰੱਖਦੇ ਆ ਬਾਈ ਆਪਾਂ, ਕਾਲਾ ਵੀ ਲੋਹਾ ਵੀ ਵੀਰੇ।
ਅੱਛਾ ਠੀਕ ਆ ਠੀਕ ਆ। ਉਹ ਆ ਫੜੀ ਬੱਕਰੀ।
ਹਾਂਜੀ, ਆਹ ਦੇਖੋ ਵੀਰੇ, ਫੜੀ ਜੱਗੀ ਵੱਡੀ।
ਲੈ ਵੀ ਇਹਨੂੰ ਆਹ ਬੱਕਰੀ ਦਿਖਾਉਣੇ ਆ ਬਈ ਜੱਗੀ, ਫੜੀ ਜੱਗੀ, ਇੱਧਰ ਲਿਆ।
ਹਾਂਜੀ ਵੀਰੇ,
ਲੈ ਵੀ ਇਹ ਆ ਗਈ ਨਾਗਰੀ ਆ ਗਈ ਨਾ ਇਹ,
ਹਾਂਜੀ। ਇਹ ਬਾਈ ਜੀ ਸੂਈ ਸੀ ਐਤਕੀ, ਤਿੰਨ ਪੱਠਾਂ ਦਿੱਤੀਆਂ ਸੀ ਇਹਨੇ।
ਤਿੰਨ ਪੱਠਾਂ। ਲੈ ਵੀ ਤਿੰਨ ਪੱਠਾਂ ਦਿੱਤੀਆਂ ਨੇ ਬਾਈ, ਦੇਖ ਸਕਦੇ ਹੋ ਨਾ।
ਹਾਂਜੀ, ਦੋ ਪੱਠਾਂ ਇਹਦੀਆਂ ਵੇਚਤੀਆਂ ਵੀਰੇ ਅੱਜ ਮੇਲੇ ਤੇ। ਆਹ ਦੇਖੋ ਜੀ।
ਚੰਗੀ ਬੱਕਰੀ ਆ ਬਾਈ, ਹਾਈਟ ਵੀ ਹੈਗੀ ਹੈਗੀ ਅਠੱਤੀ ਇੰਚ ਦੀ ਹਾਈਟ ਆ ਨਾ, ਪੈਂਤੀ ਅਠੱਤੀ ਇੰਚ ਦੀ ਹਾਈਟ ਆ ਬਾਈ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ, ਹੈਗੀ ਆ ਵੀਰੇ, ਹੈਗੀ ਆ ਜੀ। ਹਾਂਜੀ ਹਾਂਜੀ।
ਚੰਗੀ ਬੱਕਰੀ ਆ ਬਾਈ ਹਨਾ। ਫੜੀ ਚੱਲ ਬਾਈ। ਹੋਰ
ਆਹ ਵੀਰੇ ਆ ਗਈ ਲਾਲ
ਕੀ ਹਾਲ ਹੈ ਫੌਜੀ ਸਾਹਿਬ? ਵਧੀਆ।
ਚਿੱਟੇ ਕੰਨਾਂ ਦੇ ਵਿੱਚ ਵੀਰੇ, ਪੱਕੀ ਲੋਹੀ।
ਲੈ ਵੀ ਬੂਰ ਕੰਨੀ ਜੀ ਆ ਗਈ ਬਾਈ, ਪੱਕੀ ਲੋਹੀ ਆ ਗਈ ਬੱਕਰੀ ਹਨਾ, ਦੇਖ ਸਕਦੇ ਹੋ ਨਾ।
ਹਾਂਜੀ ਹਾਂ ਵੀਰੇ, ਹਾਂਜੀ ਹਾਂ ਵੀਰੇ।
ਲੈ ਵੀ
ਬਾਕੀ ਸਾਰੀਆਂ ਹੀ ਬੱਕਰੀਆਂ ਵੀਰੇ ਆਪਾਂ ਰੱਖੀਆਂ ਹੋਈਆਂ ਨੇ ਘਰੇ ਇਹ।
ਬਾਕੀ ਬਾਈ ਸਾਰੀਆਂ ਚੰਗੀਆਂ ਬੱਕਰੀਆਂ ਨੇ ਬਾਈ ਚਰਨੇ ਬਾਈ ਦੇ ਹਨਾ, ਦੇਖ ਸਕਦੇ ਹੋ ਬਾਈ ਕੱਲ
ਹਾਂਜੀ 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 ਵੀਰੇ। ਕਈ ਵਾਰੀ ਬਾਈਆਂ ਨੂੰ ਐ ਵੀ ਹੁੰਦਾ ਨਾ ਵੀਰੇ ਵੀ ਮੰਡੀਆਂ 'ਚ ਤੁਰੇ ਫਿਰਦੇ ਨੇ, ਪਤਾ ਨਹੀਂ ਇਹਨਾਂ ਦੇ ਘਰੇ ਬੱਕਰੀ ਹੋਊਗੀ ਜਾਂ ਨਹੀਂ।
ਵੀ ਆਹੀ ਬੱਕਰੀਆਂ ਨੇ ਕਿਤੇ ਹਨਾ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂ ਬਿਲਕੁਲ ਬਾਈ ਜੀ।
ਤਾਂ ਹੀ ਬਾਈ ਸਾਨੂੰ ਅੱਜ ਅਸੀਂ ਇਹਨਾਂ ਬੱਕਰੀਆਂ ਦਿਖਾਈਆਂ ਨੇ ਵੀ ਚੰਗੀਆਂ ਬੱਕਰੀਆਂ ਵੀ ਹੁੰਦੀਆਂ ਨੇ ਚਰਨੇ ਬਾਈ ਕੋਲ, ਇਹ ਜਿਹੀ ਗੱਲ ਨਹੀਂ ਨਾ।
ਹਾਂਜੀ ਹਾਂਜੀ ਵੀਰੇ, ਹਰ ਤਰ੍ਹਾਂ ਦਾ ਹੀ ਮਾਲ ਹੁੰਦਾ ਵੀਰੇ, ਚਲੋ ਆਪੋ ਆਪਦੇ ਸ਼ੌਂਕ ਹੁੰਦੇ ਨੇਗੇ, ਇਹ ਨਹੀਂ ਆਪਾਂ ਗੱਲ ਕਹਿੰਦੇ।
ਹਾਂ, ਕੀਮਤ ਦੀ ਗੱਲਬਾਤ ਕਰੀਏ, ਕੋਈ ਕੱਢੋਗੇ ਕਿ ਨਾ ਅੱਜ?
ਨਹੀਂ ਅੱਜ ਨਹੀਂ ਵੀਰੇ ਕੋਈ ਕੱਢਣੀ, ਆਪਾਂ ਪਹਿਲਾਂ ਦਸ ਬੱਕਰੀਆਂ ਦੇ ਚੁੱਕੇ ਆਂ ਵੀਰੇ।
ਅੱਛਾ,
ਹਾਂਜੀ ਹਾਂ, ਵੇਚਤੀਆਂ ਵੀਰੇ ਦਸ ਬੱਕਰੀਆਂ ਦੇਖੋ।
ਕੀਮਤ ਕੋਈ ਨਹੀਂ ਕੱਢਣੀ ਅੱਜ।
ਨਾ ਜੀ ਨਾ, ਪੱਠਾਂ ਨੇ ਵੀਰੇ ਆਪਣੀਆਂ ਰੱਖੀਆਂ ਹੋਈਆਂ ਘਰੇ। ਆਹ ਦੇਖੋ ਜੀ।
ਅੱਛਾ, ਲੈ ਵੀ ਆਹ ਦਿਖਾ ਦੇ।
ਹਾਂਜੀ
ਦੇਖ ਸਕਦਾ ਬਾਈ, ਇਹ ਕਹਿੰਦਾ ਬਾਈ ਘਰੇ ਪੱਠਾਂ ਰੱਖੀਆਂ ਹੋਈਆਂ ਨੇ ਆਪਾਂ, ਦੇਖ ਸਕਦੇ ਘਰ ਦੇ ਬਾਈ ਸਾਈਡ ਤੇ।
ਹਾਂਜੀ। ਆਹ ਬੱਕਰੀਆਂ ਵੱਡੀਆਂ ਨੇ ਵੀਰੇ ਦੇਖੋ, ਆਹ ਦੇਖੋ ਜੀ।
ਲੈ ਵੀ ਕਾਹ ਆ ਗਈ, ਲੋਹੀ ਡੱਬੀ ਜੀ ਆ ਗਈ ਹੈ ਨਾ ਇਹ, ਦੇਖ ਸਕਦੇ ਹੋ ਬਾਈ ਘਰ ਦੇ ਬਾਈ, ਦੇਖ ਸਕਦੇ ਹੋ ਬਾਈ ਚੰਗੀ ਕੁਆਲਿਟੀ ਦੀਆਂ ਬੱਕਰੀਆਂ ਨੇ ਸਾਰੀਆਂ।
ਹਾਂਜੀ, ਆਹ ਦੇਖੋ ਜੀ, ਫੜ ਓਏ। ਆਹ ਦੇਖੋ ਬਾਈ, ਇਹ ਕਾਲੀ ਬੱਕਰੀ ਆ ਵੀਰੇ ਗੱਭਣ। ਹਾਂਜੀ ਹਾਂਜੀ ਹਾਂ ਵੀਰੇ, ਦੇਖੋ ਜੀ।
ਚੱਲ ਠੀਕ ਆ ਚਰਨ, ਇੱਕ ਅੱਧੀ ਦਿਖਾ ਦੇ ਫਿਰ ਆਪਾਂ ਨਾ ਐਂਡ ਕਰਦੇ ਆ ਬਾਈ, ਕਿਉਂਕਿ ਬਾਈ ਬੱਕਰੀਆਂ ਬਹੁਤ ਜ਼ਿਆਦੇ ਨੇ ਨਾ।
ਹਾਂਜੀ ਹਾਂ ਵੀਰੇ, ਠੀਕ, ਓਕੇ ਓਕੇ ਬਾਈ, ਓਕੇ ਜੀ, ਦਿਖਾਉਂਦੇ ਆ ਵੀਰੇ। ਹਾਂਜੀ ਹਾਂਜੀ, ਫੜ ਲਾ ਬਈ, ਆਹ ਪੱਠ ਆ ਜੀ ਆਪਣੀ।
ਲੈ ਵੀ ਇਹਦੇ ਬਾਰੇ ਦੱਸ ਚਰਨੇ, ਮਤਲਬ ਚਾਲੀ ਇੰਚ ਦੀ ਹੋਊ ਤਾਂ ਯਾਰ।
ਹਾਂਜੀ, ਇਹ ਵੀ ਪੱਠ ਹੀ ਆ ਵੀਰੇ, ਹੁਣ ਕ੍ਰਾਸ ਕਰਾਈ ਆ ਇਹ। ਹਾਂ ਹਾਂ ਹੋਊਗੀ ਵੀਰੇ, ਹੁਣ ਕ੍ਰਾਸ ਕਰਾਈ ਆ ਜੀ।
ਲੈ ਵੀ ਚਾਲੀ ਇੰਚ ਦੀ ਹੋਊਗੀ, ਨੱਕ ਨਕੌੜਾ ਦੇਖ ਸਕਦੇ ਹੋ ਬਾਈ ਹਨਾ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਚੰਗੀ ਕੁਆਲਿਟੀ ਆ ਬਾਈ, ਸਿੰਗੀ ਸੁੰਗੀ ਚੈੱਕ ਕਰੋ ਤੇ ਐਂਡ ਕਰਦੇ ਆਪਾਂ ਬਸ, ਹੁਣ ਹੋਰ ਨਾ ਫੜਿਓ ਬਾਈ।
ਹਾਂਜੀ ਹਾਂਜੀ ਵੀਰੇ, ਹਾਂਜੀ ਓਕੇ ਜੀ, ਓਕੇ ਵੀਰੇ।
ਲੈ ਵੀ ਤੇ ਦਸ ਚਰਨ ਇਹਦੇ ਬਾਰੇ।
ਇਹ ਵੀ ਠੀਕ ਆ ਵੀਰੇ, ਦੂਜੇ ਸੂਏ ਪੜ ਸੂਈ ਹੋਈ ਆ ਇਹ, ਬੱਚੇ ਨੇ ਬਾਈ ਇਹਦੇ ਘਰੇ ਨੇਗੇ।
ਠੀਕ ਆ, ਹਾਂ
ਹਾਂਜੀ ਹਾਂ ਵੀਰੇ, ਲਾਲ ਨਾਗਰੀ ਹੈਗੀ, ਦੇਖੋ ਜੀ।
ਚੱਲ ਠੀਕ ਆ ਚਰਨੇ ਬਾਈ, ਧੰਨਵਾਦ ਕਰਦੇ ਤੁਸੀਂ ਸਾਨੂੰ ਚੰਗੀਆਂ ਚੰਗੀਆਂ ਬੱਕਰੀਆਂ ਦਿਖਾਈਆਂ।
ਓਕੇ ਓਕੇ ਬਾਈ, ਧੰਨਵਾਦ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ।
ਐਂ ਕਾ ਨੰਬਰ ਬੋਲ ਦਿਓ ਫਿਰ ਇੱਕ ਵਾਰੀ
ਨੰਬਰ ਆਪਣਾ ਪਚਾਨਵੇਂ ਨੌ ਸੌ ਛੱਬੀ ਵੀਰੇ ਜ਼ੀਰੋ ਇੱਕੀ ਪਚਵੰਜਾ, ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਬਾਈ।
ਦੁਬਾਰੇ ਫਿਰ ਬੋਲ ਦੇ। ਲੈ ਵੀ ਜੇ ਕੋਈ ਵੀ ਜਾਣਕਾਰੀ ਲੈਣੀ ਹੋਊਗੀ ਤਾਂ ਤੁਸੀਂ ਚਰਨੇ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਸੌਂਦੇ ਵਾਲਾ।
ਹਾਂ ਜੀ ਹਾਂ, ਹਾਂ ਜੀ ਹਾਂ, ਦੇਖ ਸਕਦੇ ਹੋ ਵੀਰੇ ਸਾਰੀਆਂ ਬੱਕਰੀਆਂ, ਆਹ ਦੇਖੋ ਜੀ।
ਹੂੰ ਸਾਰੀਆਂ ਬੱਕਰੀਆਂ ਚੰਗੀਆਂ ਨੇ ਬਾਈ।
ਹਾਂਜੀ ਹਾਂਜੀ ਵੀਰੇ, ਆਹ ਦੇਖ ਸਕਦੇ।
ਠੀਕ ਆ ਚਰਨੇ, ਧੰਨਵਾਦ ਬਾਈ, ਪਹੁੰਚਿਆ ਜ਼ਰੂਰ ਕਰੋ ਬਾਈ, ਸਾਲ 'ਚ ਇੱਕ ਵਾਰ
ਓਕੇ ਓਕੇ ਜੀ, ਧੰਨਵਾਦ ਬਾਈ ਜੀ। ਬਿਲਕੁਲ ਜੀ ਬਿਲਕੁਲ ਬਾਈ ਜੀ।
ਦੇਖੋ ਬਾਈ, ਆਪਾਂ ਇਹ ਗੱਲ ਕਹਿੰਦੇ ਆ ਵੀ ਮੰਡੀਆਂ ਆਪਾਂ ਰੋਜ਼ ਕਵਰ ਕਰਦੇ ਆਂਗੇ, ਠੀਕ ਆ ਜੀ।
ਹੁੰਦਾ ਮੇਲਾ। ਹੂੰ
ਨਿਰਾ ਪੈਸਾ ਵੀ ਮੁੱਖ ਨਹੀਂ ਹੁੰਦਾ ਹੈਗਾ।
ਸਹੀ ਗੱਲ ਆ,
ਜਦੋਂ ਆਪਾਂ ਇਹੋ ਜਿਹੇ ਥਾਂ ਤੇ ਆਉਂਦੇ ਆ ਬਾਈ ਜੀ, ਉਰੇ ਧੀਂਗ ਤੋਂ ਧੀਂਗ ਬੱਕਰੀ ਆਈ ਹੁੰਦੀ ਆ, ਆਪਾਂ ਨੂੰ ਸੋਝੀ ਮਿਲਦੀ ਆ ਵੀਰੇ।
ਸਹੀ ਗੱਲ ਹੈਗੀ। ਹੂੰ
ਮੈਂ ਕਹੂੰਗਾ ਵੀ ਬਾਈ ਕੋਲੇ ਬਹੁਤ ਚੰਗੀਆਂ ਬੱਕਰੀਆਂ ਸੀਗੀਆਂ, ਮੈਂ ਵੀ ਇਹੋ ਜਿਹੀ ਨਸਲ ਤਿਆਰ ਕਰਾਂ ਵੀਰੇ।
ਹੂੰ ਸਹੀ ਗੱਲ ਆ, ਸਹੀ ਗੱਲ ਆ ਜੀ।
ਕੰਮ ਦੇ ਵੀਰੇ ਕੋਈ ਵੀ ਇਨਸਾਨ ਆਗਾ, ਸੜਨਾ ਨਹੀਂ ਚਾਹੀਦਾ, ਉਹਦੀ ਰੀਸ ਕਰਨੀ ਚਾਹੀਦੀ ਆ।
ਹੂੰ ਰੀਸ ਕਰਨੀ ਚਾਹੀਦੀ ਆ।
ਰੀਸ ਬਾਈ ਜੀ ਕਿਵੇਂ ਕਰਨੀ ਚਾਹੀਦੀ ਆ? ਦੇਖੋ ਜੀ, ਅੱਜ ਮੇਰੇ ਕੋਲੇ ਚੰਗੀਆਂ ਨੇ, ਮੈਂ ਕਹੂੰਗਾ ਬਾਈ ਕੋਲੇ ਵੀ ਚੰਗੀਆਂ ਹੋਣ ਵੀਰੇ।
ਹੂੰ ਹਾਂ
ਬਾਈ ਕਹੂਗਾ ਚਰਨੇ ਕੋਲੇ ਚੰਗੀਆਂ ਨੇਗੀਆਂ, ਇਹ ਕਹੂਗਾ ਮੈਂ ਵੀ ਚਰਨੇ ਤੋਂ ਵੱਧ ਕੇ ਬੱਕਰੀਆਂ ਬਣਾਵਾਂ ਬਾਈ ਜੀ।
ਹੂੰ ਹਾਂ ਸਹੀ ਗੱਲ ਹੈ ਜੀ,
ਇਹੋ ਜਿਹੇ ਕੰਮ ਦੀ ਰੀਸ ਕਰਨੀ ਚਾਹੀਦੀ ਹੈ ਵੀਰੇ, ਕੰਮ ਹੀ ਤਾਂ ਚੱਲਦੇ ਨੇਗੇ।
ਸਹੀ ਗੱਲ ਆ। ਚੰਗੇ ਕੰਮ ਦੀ ਰੀਸ ਕਰਨੀ ਚਾਹੀਦੀ।
ਚੰਗੇ ਕੰਮ ਦੀ ਰੀਸ ਕਰਨੀ ਚਾਹੀਦੀ ਹੈ ਬਾਈ ਜੀ।
ਹਾਂ
ਹਾਂਜੀ ਹਾਂ, ਬਾਕੀ ਸਾਡੇ ਉਹ ਫੌਜੀ ਸਾਹਿਬ ਨੇ ਜੀ ਉਧਰ ਖੜੇ ਨੇ ਬਾਈ, ਕੈਮਰਾ ਮਾਰ ਦੋ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ, ਇਹ ਵੀ ਬਹੁਤ ਵਧੀਆ ਇਨਸਾਨ ਨੇ ਵੀਰੇ।
ਠੀਕ ਹੈ, ਠੀਕ ਹੈ ਚਰਨ, ਠੀਕ ਹੈ ਚਰਨੇ ਬਾਈ, ਧੰਨਵਾਦ ਕਰਦੇ ਬਾਈ ਜੀ।
ਠੀਕ ਆ ਜੀ ਬਾਈ ਜੀ, ਧੰਨਵਾਦ ਬਾਈ ਜੀ, ਓਕੇ ਜੀ।
ਜਰੂਰ ਪਹੁੰਚਿਆ ਕਰੋ ਕਲਰ ਕੋਟ ਦੇ ਮੇਲੇ ਤੇ, ਸਾਲ 'ਚ ਇੱਕ ਵਾਰੀ ਹੁੰਦਾ ਮੇਲਾ ਇਹ, ਆਉਂਦਾ ਪਰ ਗਰਮੀ ਦੇ ਵਿੱਚ ਆ ਇਹ।
ਇੱਕ ਵਾਰੀ ਬਾਈ ਜੀ ਗਰਮੀ ਚ ਆਉਂਦਾ, ਕੋਈ ਗੱਲ ਨਹੀਂ ਬਾਈ ਜੀ, ਮਾਈ ਆਪੇ ਹੀ ਕਰਦੀ ਆ ਕਿਰਪਾ।
ਹਾਂ ਠੀਕ ਹੈ, ਠੀਕ ਹੈ ਚਰਨੇ, ਧੰਨਵਾਦ, ਧੰਨਵਾਦ।
ਹਾਂਜੀ ਓਕੇ, ਧੰਨਵਾਦ ਬਾਈ ਜੀ।